ਜਸਾ ਹੋ ਸਤਨਾਮ ਸ਼੍ਰੀ ਵਾਹਿਗੁਰੂ ਸਾਰੇ ਜੀ ਸੋਰਠ ਮਾਲਾ ਪਜਵਾ ਜੇ ਤਪਾਰ ਨਾ ਕਿ ਤੇ ਆਇਆ ਸੋ ਘਰ ਨਾਇ ਵਸਾਇਆ ਸੁਖ ਸਭ ਗੁਰ ਪਾਇਆ ਅੰਸੈ ਸਭ ਗੁਰ ਮਿਟਾਇਆ ਜਿਦ ਪਾਲਨ ਹਮ ਜਿਦਿਆ ਸੋ ਕਰਨ ਧੈਰਵਸਾਇ ਸੁਖ ਸਾਗੁਰੂ ਪਾਇਆ ਅੰਸਹਿ ਸਗਰ ਮਿਟਾਇਆ ਨਾਮ ਕੀ ਮੜਾਈ ਆੜ ਪੈਰ ਗੁੰਗਾਈ ਗੁਰੂ ਘੂਰੇ ਤੇ ਪਾਈ ਰਹਾ ਰੱਬ ਕੀ ਅਪਾਜ ਕਹਾਣੀ ਜਨ ਬੋਲੇ ਅੰਮ੍ਰਿਤ ਬਾਣੀ ਨਾਮ ਨਾਮ ਸੁਖਾਣੀ ਗੁਰੂ ਹੋਰੇ ਤੇ ਜਾਨੀ ਰੱਬ ਕੀ ਅਤਤ ਕਹਾਣੀ ਜਾਨੂ ਬੋਲਦਾ ਹੈ ਅੰਮ੍ਰਿਤ ਬਾਣੀ ਨਾਮ ਸੁਖਾਣੀ ਗੁਰੂ ਵਾਹਿ ਜੀ ਕਾ ਖਾਲਸਾ ਵਾਹਿ ਜੀ ਕੀ ਫਤਿਹ ੴ ਅੰਪਾਰ ਸਤਨਾਮ ਪ੍ਰਤਾਪੁ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਗੰ ਗੁਰਪਰੰਥਾ ੴ ਅੰਪਾਰ ਸਤਨਾਮ ਪ੍ਰਤਾਪੁ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸਹਿਬਾ ਗੁਰਪਰਕਾ ਇਸੋ